ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਤੇ ਆਵਾਜ਼ ਤਾਂ ਖਰਾਬ ਬਾਬਿਓ, ਠੀਕ ਆ। ਤੇ ਤੁਹਾਨੂੰ ਪਤਾ ਹੀ ਆ, ਤਾਂ ਹੀ ਵੀਡੀਓ ਨਹੀਂ ਪੈ ਰਹੀਆਂ ਨਾ। ਤੇ ਉੱਠੇ ਆਉਣੇ ਆ, ਕਬੂਤਰ ਤਾਂ ਬਾਹਰ ਕੱਢਤੇ ਜਿਹੜੇ ਨੇ ਤੇ ਅੰਦਰ ਵੀ ਤਾੜਤੇ ਨਾ। ਤੇ ਅੱਜ ਕੋਈ ਖਾਸ ਕੰਮ ਤਾਂ ਹੈ ਨਹੀਂਗਾ। ਤੇ ਮੋਟਰਸਾਈਕਲ ਦਾ ਸਮਾਨ ਲਿਆ ਸੀ ਕੱਲ੍ਹ ਮੰਡੀਓਂ ਜਾ ਕੇ ਨਾ, ਵੀ ਮੋਟਰਸਾਈਕਲ ਦੀ ਸਰਵਿਸ ਸੁਰਵਿਸ ਕਰਨੀ ਆ ਨਾ, ਟਾਪੇ ਟੂਪੇ ਚੇਂਜ ਕਰਨੇ ਆਪਣੇ ਸਾਰੇ। ਚਲੋ ਬਾਕੀ ਤੁਹਾਨੂੰ ਚੱਲ ਕੇ ਦਿਖਾਉਣੇ ਆਪਾਂ ਨਾ ਵੀ ਕੀ ਕੀ ਕੰਮ ਕਰਨਾ ਅੱਜ ਨਾ। ਤੇ ਐਡਜਸਟ ਕਰ ਲਓ ਆਵਾਜ਼ ਦਾ ਨਾ ਯਾਰ, ਥੋੜ੍ਹਾ ਜਿਹਾ ਵੀ ਆਵਾਜ਼ ਖਰਾਬ ਹੀ ਹੋਊਗੀ ਤੁਹਾਡੀ, ਸਾਫ਼ ਨਹੀਂ ਆਵਾਜ਼, ਗੱਲ ਨਹੀਂ ਬਣਨੀ ਗੀ। ਬਣਦੀ ਵੈਸੇ ਪਹਿਲਾਂ ਆਪ ਤੋਂ ਹੁੰਦੀ ਨਹੀਂ, ਤੇ ਹੁਣ ਗਲ ਖਰਾਬ ਆ, ਜਮਾਂ ਨਹੀਂ ਬਣਨੀ। ਤੇ ਚਲੋ ਫਿਰ ਚੱਲਦੇ ਆ ਮਨਪ੍ਰੀਤ ਕੋਲ ਤੇ ਚੱਲ ਕੇ ਤੁਹਾਨੂੰ ਦਿਖਾਉਣੇ ਆ। ਲਓ ਜੀ, ਤੇ ਆ ਗਏ ਆਪਾਂ ਹੁਣ ਇੱਧਰ। ਰਾਤ ਮੀਂਹ ਮੂੰਹ ਬਹੁਤ ਪਿਆ ਨਾ ਆਪਣੇ। ਤੇ ਹੁਣ ਅੱਜ ਕਰਨੀ ਮੋਟਰਸਾਈਕਲ ਦੀ ਆਪਣੀ ਸਰਵਿਸ, ਇਹਦੀ ਪੂਰੀ ਓਕੇ ਰਿਪੋਰਟ ਕਰਨੀ ਹੈ ਨਾ। ਵੇਖ ਸਕਦੇ ਹੋ ਆਹ ਸਾਈਡਾਂ, ਆਹ ਸਾਰਾ ਕੁਝ ਚੇਂਜ ਕਰਨਾ ਆਪਣਾ ਨਾ, ਮਗਰਲੇ ਪਾਉਣੇ ਟਾਪੇ ਟੂਪੇ, ਮੋਬਲੈਲ ਬਦਲਣਾ। ਤੇ ਹੁਣ ਦੀ ਕੰਡੀਸ਼ਨ ਵੇਖ ਲਓ ਮੋਟਰਸਾਈਕਲ ਦੀ ਨਾ, ਕਿਵੇਂ ਖਿੱਲਰਿਆ ਖੁੱਲਰਿਆ ਪਿਆ। ਬਾਕੀ ਤੁਹਾਨੂੰ ਦਿਖਾਵਾਂ ਚੰਗੀ ਤਰ੍ਹਾਂ ਨਾਲ। ਤੇ ਕਰਦੇ ਆ ਮਨਪ੍ਰੀਤ ਨੂੰ ਫੋਨ ਤੇ ਸੱਦਦੇ ਆ ਉਹਨੂੰ। ਤੇ ਅੱਜ ਬਾਬੇ ਜਾਨਵਰ ਵੀ ਨਹੀਂ ਛੱਡੇ ਹਨਾ, ਤੂੰ ਅੱਜ ਛੱਡਣੇ ਨਹੀਂ ਸੀ, ਅੱਜ ਬੰਦੀ ਤੇ ਕਬੂਤਰੀਆਂ ਆਪਣੀਆਂ। ਤੇ ਪੁੱਛਦੇ ਆ ਮਨਪ੍ਰੀਤ ਨੂੰ ਕਿੱਥੇ ਹੈਗਾ ਨਾ, ਤੁਹਾਨੂੰ ਦਿਖਾਉਣੇ ਆ ਫਿਰ। ਹਾਂਜੀ ਚਾਚਾ ਜੀ, ਹੈਲੋ।
ਹਾਂਜੀ।
ਕੈਸੇ ਹੋ?
ਵਧੀਆ ਜੀ।
ਤੇ ਮੈਂ ਕਰਦਾ ਬਾਈਕ ਦਾ ਕੰਮ ਸਟਾਰਟ ਜੀ।
ਬਾਈਕ ਦਾ ਕੰਮ ਕਰ ਦਿਓ ਸਟਾਰਟ, ਇਹ ਕੋਈ ਪੁੱਛਣ ਵਾਲੀ ਗੱਲ ਹੈ?
ਮੈਂ ਚੱਲ ਕਰ ਦਈਏ ਸਟਾਰਟਿੰਗ ਨਾਲ ਹੀ ਵੀਡੀਓ ਦੀ।
ਵੀਡੀਓ ਬਣਾ ਕੇ ਦਿਖਾ ਦੇ ਵੀ।
ਹਾਂ।
ਮੰਨ ਕੇ ਕਮੈਂਟ ਜਾ ਸੀ ਵੀ ਤੁਸੀਂ ਇਹਦਾ ਨਾਸ ਮਾਰ ਰੱਖਿਆ, ਤੇ ਗੱਲ ਵੀ ਸੱਚੀ, ਆਪਾਂ ਜਲੂਸ ਹੀ ਕੱਢਤਾ ਇਹਦਾ, ਭੈਦਾ ਹੀ ਮਾਰਤੀ ਮੋਟਰਸਾਈਕਲ।
ਮਾਰਤੀ, ਕੋਈ ਸ਼ੱਕ ਵੀ ਨਹੀਂ।
ਤੇ ਹੁਣ ਇਹਨੂੰ ਵਧੀਆ ਬਣਾ ਦੇ ਇੱਕ ਨੰਬਰ।
ਮੈਂ
ਵੀ ਮੰਨ ਕੇ ਸਮਾਨ ਕੱਲ੍ਹ ਲੈ ਜਾਂਦਾ।
ਹਾਂ।
ਤੇ ਇਹ ਦਮਨੀ ਕਹਿੰਦਾ ਵੀ ਮੈਂ ਆਪੇ ਹੀ ਕਰ ਦੂੰ। ਮੈਂ ਕਿਹਾ ਸੀ ਬਈ ਕਿਹੜੇ ਮਕੈਨਿਕ ਕੋਲੇ ਚੱਲ ਗਏ? ਇਹ ਕਹਿੰਦਾ ਵੀ ਤੂੰ ਕੱਲਾ ਸਮਾਨ ਲਿਆ ਦੇ ਤੇ ਸਾਰੀ ਜ਼ਿੰਮੇਵਾਰੀ ਮੇਰੀ ਹੈ। ਤੇ ਇਹ ਤੋਂ ਬਾਅਦ ਮੈਂ ਕੁਝ ਬੋਲਿਆ ਹੀ ਨਹੀਂ, ਮੈਂ ਕਿਹਾ ਵੀ ਬਸ ਠੀਕ ਹੈ, ਸਮਾਨ ਲਿਆਂਦਾ।
ਦੇਖੀ ਚੱਲ ਹੁਣ, ਵੇਖੀ ਪਏ ਜਰਾਕੇ ਦੇਖੀ ਪੈਂਦੇ।
ਮੈਂ ਜਰਾਕੇ ਦਾ ਹਿਸਾਬ ਨਾਲ ਪਾਈ ਤੂੰ।
ਮੋਟਰਸਾਈਕਲ ਜਰਾਕੇ ਦੇਖੀ ਮੈਂ ਖੋਲ੍ਹ ਕੇ ਹੁਣ ਸੁੱਟ ਦਿੰਦਾ ਮੈਂ, ਤੇ ਨਾ ਮੈਥੋਂ ਘਸਿਆ ਜਾਏ ਮੁੜ ਕੇ।
ਮੁੜ ਕੇ ਕਿਤੇ ਤੁਰਨ ਜੋਗਾ ਵੀ ਨਾ ਰਹੇ, ਕਿਤੇ ਜਰਾਕੇ ਹਿੱਸੇ ਪਾ ਦੇ।
ਨਹੀਂ ਨਹੀਂ, ਵੇਖੀ ਤੇ ਇਹ ਬਣਦਾ ਕੀ ਆ। ਕਰਦਾ ਕੰਮ ਸਟਾਰਟ ਬਈ।
ਨਾਲ ਨਾਲ ਵੀਡੀਓ ਦਿਖਾ ਦੇ ਨਾਲੇ ਇਹਨਾਂ ਵੀਰਾਂ ਨੂੰ ਵੀ।
ਹਾਂ ਹਾਂ। ਲਓ ਜੀ, ਤੇ ਕਰਤਾ ਕੰਮ ਸਟਾਰਟ ਆਪਾਂ। ਕੇਰਾਂ ਮੋਟਰਸਾਈਕਲ ਤੇ ਮਾਰ ਲਿਆ ਕੱਪੜਾ ਕੁੱਪੜਾ। ਉਹਨਾਂ ਵਾਲੇ ਮੋਟਰਸਾਈਕਲ ਲੁੱਕ ਦੇਖ ਲਓ ਬਈ, ਠੀਕ ਆ। ਇਹ ਆਹ ਟੁੱਟਿਆ ਪਿਆ ਮੂਹਰੋਂ ਹਨਾ, ਤੇ ਮਗਰੋਂ ਐਂ ਖਿੱਲਰਿਆ ਪਿਆ, ਤੇ ਇੱਧਰਲਾ ਮੋ ਇੰਡੀਕੇਟਰ ਹੈ ਨਹੀਂ। ਤੇ ਸਾਰਾ ਸਮਾਨ ਲਿਆਂਦਾ ਪਿਆ ਹੁਣ। ਤੇ ਸਭ ਤੋਂ ਪਹਿਲਾਂ ਆਪਾਂ ਟਾਪਾ ਬਦਲ ਗਿਆ ਹੁਣ ਹਨਾ, ਆਹ ਨਵਾਂ ਲਿਆਂਦਾ ਪਿਆ। ਇਹ ਕਰਕੇ ਚੇਂਜ ਤੇ ਤੁਹਾਨੂੰ ਆਪਾਂ ਕਰਕੇ ਦਿਖਾਉਣੇ ਆ ਫਿਰ ਆਪਾਂ।
ਲਓ ਜੀ।
ਲਓ ਬਾਬਿਓ, ਪਹਿਲਾਂ ਕਰਨ ਲੱਗ ਗਏ ਇੰਡੀਕੇਟਰ ਆਪਾਂ, ਫਿਰ ਟਾਪਾ। ਦਿਖਾ ਮੁੰਡਾ ਕਰੇ ਇੱਧਰ ਆ ਕੇ ਦਿਖਾ ਦੇ।
ਇੱਥੇ ਮਾਰਤੀ ਜ਼ੂਮ।
ਜ਼ੂਮ ਥੱਲੇ ਮਾਰ ਦੇ।
ਥੱਲੇ।
ਯਾਰ ਪੂਰਾ ਸਿਰਾ ਲਾਉਣਾ ਬਾਬੇ ਅੱਜ ਮੋਟਰਸਾਈਕਲ ਤੇ ਨਾ। ਨਟ ਦਿਖਾਉਣਾ ਜ਼ਰੂਰੀ ਹੈ। ਹੈਂ?
ਆ ਯਾਰ, ਐਂ ਭੈੜਾ ਨੀ ਲੱਗੂ, ਇਧਰਲਾ ਸੜਾ, ਇਧਰਲਾ ਸੋਹਣਾ।
ਫਿਰ ਹੁਣ ਕਿਵੇਂ ਕਰੀਏ?
ਕਿਵੇਂ ਕੀ?
ਸਾਰਾ ਸੋਹਣਾ ਹੀ ਹੈ, ਤੈਨੂੰ ਵਹਿਮ ਹੀ ਆ। ਸਾਰਾ ਓਕੇ ਰਿਪੋਰਟ ਆ ਜਮਾਂ ਮੋਟਰਸਾਈਕਲ ਆਪਣਾ। ਨਵਾਂ ਮੋਟਰਸਾਈਕਲ ਆ ਭੈਣ ਦਾ।
ਹਾਂ, ਕੱਸ ਕੇ ਫਿਰ ਇਹਦਾ ਮੂੰਹ ਕਸਾਂਗੇ।
ਫਿਰ ਇਹਦਾ ਮੂੰਹ ਕਸਾਂਗੇ, ਫਿਰ ਮਗਰਲਾ ਮੂੰਹ ਕਸਾਂਗੇ, ਮਗਰ ਇੰਜਨ ਆਇਲ ਪਾਵਾਂਗੇ।
ਮਗਰਲਾ ਮੂੰਹ ਕਸਾਂਗੇ ਫਿਰ।
ਸਾਰੇ ਕੰਮ ਹੀ ਕਰਨੇ ਬਾਬਾ ਅੱਜ। ਲਓ ਜੀ, ਇੰਡੀਕੇਟਰ ਵੀ ਕਰਤਾ ਓਕੇ, ਚੱਲਦਾ ਨਾ। ਵੇਖ ਹੁਣ, ਵੇਖ ਓਏ, ਤੂੰ ਹੁਣ ਚੱਲਦਾ ਨਹੀਂ ਇੰਡੀਕੇਟਰ, ਚੱਲਦੇ ਆ ਸਾਰੇ ਹੀ ਵੱਢ ਲੋਟ। ਤੇ ਇਧਰਲਾ ਵੀ ਚੱਲਦਾ ਹਲੇ ਤੇ ਮਗਰਲਾ ਵੀ ਚੱਲਦੇ ਬਾਬਿਓ। ਤੇ ਹੁਣ ਕੱਸ ਦਈਏ ਆਪਾਂ ਟਾਪਾ ਜਿਹਾ ਤੇ ਦਿਖਾਉਣੇ ਹੁਣ। ਦੇਖ ਮੁੰਡਿਆ, ਇੰਨਾ ਹੀ ਕੰਮ ਸੀ ਹਲੇ। ਉਹੀ ਮੋਟਰਸਾਈਕਲ ਆ ਮੂਹਰੋਂ।
ਉਹੀ ਮੂੰਹ ਜਿਹਾ ਲੱਗਦਾ।
ਇੰਡੀਕੇਟਰ ਵੀ ਉਹੀ ਹੈਗੇ।
ਆਹ ਕਰੇ ਟੁੱਟ ਜੂਗੀ ਨਾ।
ਨਹੀਂ ਨਹੀਂ, ਹੁੰਦੀ ਮਾੜੀ ਸਿੱਧੀ ਨਾ ਕਰ, ਭੈੜੀ ਲੱਗਦੀ ਹੁੰਦੀ ਹੈ ਥੋੜੀ ਵੀ। ਬਸ ਬਸ, ਸਹੀ, ਓਕੇ ਆ, ਓਕੇ ਆ।
ਸੈੱਟ ਆ।
ਹੁਣ ਮਗਰਲਾ ਕਰੀਏ ਆਪਾਂ ਨਾ, ਚੱਲ ਫਿਰ। ਲਓ ਬਾਬਿਓ, ਤੇ ਇਹਦੇ ਹੈਗੇ ਤਿੰਨ ਪੀਸ, ਇਹ ਤਿੰਨੇ ਆਪਸ ਵਿੱਚ ਜੋੜ ਕੇ ਤੇ ਫਿਰ ਮਗਰ ਲੱਗਣਗੇ, ਉਹ ਲੱਗਣੇ ਨਹੀਂਗੇ। ਤੇ ਇਹ ਕਰੀਏ ਅਸੈਂਬਲ ਆਪਾਂ ਨਾ।
ਵਿਖਾਈ ਆ।
ਵਿਖਾਈ ਆ, ਤਾਂ ਹੀ ਦਿਖਾਈ ਜਾਵਾਂਗੇ। ਨਟ ਕੱਸਤਾ ਜੀ ਉਹਦੇ ਵਾਂਗੂ।
ਹਾਂ, ਨਟ
ਨਟ ਫਿਰ ਖੋਲ
ਲਓ ਜੀ, ਨਟ ਕੱਸਦੇ ਹੁਣ।
ਟਾਪੇ ਇਹਦੇ।
ਬਹੁਤ ਤਗੜੀ ਗੱਲ ਹੈ, ਨਟ ਕੱਸਦੇ ਜੀ।
ਇਹ ਨਟ ਕੱਸਦੇ ਫਿਰ ਵੀਡੀਓ ਬਣਾਈ ਜਾਂਦੇ।
ਨਾ ਪੈ ਜਾਣੇ ਇਹਦੇ ਹਿਸਾਬ ਨਾਲ ਹੀ ਕਹੀ।
ਨਹੀਂ, ਹਿਸਾਬ ਨਾਲ।
ਇਹ ਤਾਰ ਜੀ ਬੰਨ੍ਹਣੀ ਪਵੇ ਲਾਈਟਰ ਵਾਲੀ। ਹੈਂ ਓਏ।
ਤੇ ਪਹਿਲੀ ਤਾਰ।
ਤੂੰ ਚਾਹ ਪਾ ਦਿਆ ਕਰ ਮਾੜਾ ਜਿਹਾ, ਐਂ ਛੱਡ ਦਿਆ ਕਰ, ਪਿਚਕਾਰੀ ਮਾਰਿਆ ਕਰ। ਇੱਥੇ ਮੂਹਰੀ ਕੱਢ ਕੇ ਰੱਖ ਤੇ ਲੜ ਕੇ ਨਾ ਮੂੰਹ ਮਾਰੇ ਧਾਰ।
ਲੈਣਾ ਕਿ ਉੱਧਰ ਛੱਡ ਦੂੰ, ਉੱਧਰ ਛੱਡ ਦੂੰਗਾ ਮੈਂ ਕਰਕੇ।
ਹੋਰ ਲਿਆਵਾਂਗੇ।
ਚੱਲ ਦਿਖਾਉਣੇ ਆ ਬਈ।
ਲਓ ਜੀ, ਕੱਸਤਾ ਟਾਪਾ।
ਬਹੁਤ ਚੰਗਾ ਹੈ।
ਟਾਪਾ।
ਖੜਕਾ ਇਹਦਾ ਤਾਂ ਟਕ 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 ਕਰੀ ਜਾਂਦਾ।
ਬਾਹਲੀ ਰੋਡ ਮਾਰੀ ਹੈ ਤੇ ਬਾਹਲੇ ਤੇੜ ਪੈ ਗਈ ਸੀ।
ਇਹ ਤਾਂ ਉਹਦੇ ਨਾਲ ਵੀ ਮਾੜੀ ਹੈ ਨਾ।
ਕੱਸ ਕੇ ਫਿਰ ਦਿਖਾਉਣੇ ਤੁਹਾਨੂੰ। ਲਓ ਜੀ, ਲਾਤੀ ਮੋਟਰਸਾਈਕਲ ਦੀ ਨਿੱਕਰ, ਉਹ ਪਈ ਥੱਲੇ ਲਾਈ ਮੰਜੇ ਤੇ।
ਆ ਵੀ ਕੱਸਣ ਵਾਲੇ ਆ ਨਾ।
ਕੱਸਣ ਵਾਲਾ ਹੈ ਤੇ ਲੈ ਕਿਵੇਂ?
ਟੁੱਟੇ ਹੀ ਪਏ। ਇਹਨੂੰ ਇੱਥੇ ਕੋਈ ਚੀਜ਼ ਨਾ ਸਪੋਰਟ ਪਾ ਕੇ ਨਾ ਐ ਤਾਰ ਦੀ ਇੱਧਰ ਬੰਨ੍ਹਣ ਵਾਲੀ ਹੈ।
ਇੱਥੋਂ ਵਾਲਾ ਸੱਬਲ ਲਾ ਦੇ, ਇੱਥੋਂ ਥੱਲੋਂ ਸਿੱਧੀ ਹੁੱਜ ਲਾ ਦੇ ਸੱਬਲ ਦੀ।
ਨਹੀਂ, ਸੱਚੀ ਗੱਲ ਹੈ।
ਇਹ ਤੇ ਆਪਾਂ ਨੂੰ ਮਹੀਨੇ ਨੂੰ ਵੇਚਣਾ ਪਊ ਇਹ ਬਾੜੀ ਪਹਿਲਾਂ ਪਹਿਲਾਂ।
ਉਹੀ ਤਾਂ ਗੱਲ ਹੈ, ਟਪਾ ਦਾਂਗੇ, ਵੇਚਣਾ ਕਿਹੜਾ, ਊਂ ਕਬਾੜ ਚ ਦੇ ਕੇ ਆਉਣਾ ਪਊ ਆਪਾਂ ਨੂੰ ਇਹ। ਇਹ ਤਾਂ ਮਾਰ
ਕਲਾਕਾਰ ਸਾਰਾ, ਕਲਾਕਾਰ ਸਾਰਾ, ਬੋਲੋ ਬੋਲੋ।
ਚੱਲ ਤੂੰ ਕਰ ਪਹਿਲਾਂ।
ਸੋਨੂ ਸੀਤੋ ਵਾਲਾ, ਸੋਨੂ ਸੀਤੋ ਵਾਲੀ ਨਕਲ ਲਾਈ ਜਾਂਦੇ ਮੁੰਡੇ। ਤੇ ਆ ਉਹ ਵੀ ਓਕੇ ਰਿਪੋਰਟ ਹੋ ਗਈ ਬਾਬੇ। ਠੀਕ ਹੈ ਚਾਚਾ?
ਲਾਈਟ ਵੀ ਤਾਂ ਚੱਕ।
ਲਾਈਟ ਵੀ ਪੂਰੀ ਬੰਨ੍ਹਤੀ ਆ, ਵੀ ਪੂਰਾ ਟਾਈਟ ਹੋ ਗਿਆ, ਹੁਣ ਨਹੀਂ ਹਲਦਾ, ਟੁੱਟੂ ਆਉਣੇ।
ਮੈਂ ਪੜਾਕਾ ਪਊਗਾ ਟਕ।
ਜੇ ਉੱਤੇ ਬਹਿ ਗਏ ਕੋਈ ਟੁੱਟਣਾ ਨਹੀਂ ਸਿੱਧਾ ਬਸ।
ਡਾਂਗ ਰੱਖਿਆ ਕਰਾਂ, ਢੂੰ ਛੰਡਿਆ ਕਰਾਂ ਉੱਤੇ ਬੈਠ।
ਆਪਾਂ ਹੀ ਬੈਠਾ ਕਿੱਦਾਂ ਆਪਣੇ ਛੰਡੀ ਜਾਊ ਡਾਂਗ।
ਆਪੇ ਮਰੇ ਇੱਕ ਦੂਜੇ ਦੇ।
ਛਿੱਲੜ ਜਿਹਾ ਵਿੱਚ ਰਹੀ ਤੇ।
ਪਹਿਲਾਂ ਵਾਲਾ ਕੰਮ ਹੋਊ ਨਹੀਂ, ਛਿੱਲੜ ਦੇ ਵਿੱਚ ਰਹਿ ਜੂ ਯਾਰ।
ਨਹੀਂ, ਸਹੀ।
ਨਹੀਂ, ਹੁਣ ਲਾਈਟ ਵੀ ਨਹੀਂ ਹਲਦੀ, ਓਕੇ ਤਾਂ ਜਮਾਂ।
ਘੈਂਟ ਆ ਯਾਰ ਕੰਮ ਤਾਂ।
ਹਾਂ।
ਹੋਰ ਸਵਾਰ ਜੋ ਇਹਦਾ ਢਿੱਲੀ ਫਿਰਦੀ ਐ ਲੈ, ਇਹ ਬੰਨ੍ਹੀ ਤੇ ਕਿੱਥੇ ਫਾਇਦਾ ਹੋਇਆ ਮੈਨੂੰ ਲੱਗਦਾ।
<laughs> ਕਿਹੜਾ ਜੁਗਾੜ ਜਿਹਾ ਲਾਤਾ ਫੜ ਕੇ। ਇਹਦਾ ਪਹਿਲਾਂ ਵਿਚਾਲੇ ਲਾਈ ਪਈ ਸੀ, ਖਿੱਚ ਲਾ ਕੇ ਉਰੇ ਨੂੰ ਬਾਹਰ ਨੂੰ। ਤਾਰ ਛੋਟੀ ਰਹਿ ਗਈ ਨਾ ਉਦੋਂ ਇਹ।
ਆਏ ਹਾਏ ਹਾਏ।
ਤੇ ਉਹਦੇ ਕਾਰਨ ਹੋ ਗਿਆ ਇਹ। ਤਾਰ ਛੋਟੀ ਕੱਟ ਲਿਆ ਇਹ। ਹਾਂ, ਤੇ ਕਰ ਲਗੀ ਸੈੱਟ ਇਹ ਵੀ।
ਲਓ ਜੀ, ਕੀ ਕਰਤਾ?
ਆ ਲਾਤਾ ਪੈਰਦਾਨ ਬਾਬਿਓ। ਓਕੇ ਹੈ।
ਤੇ
ਕਰਾ ਚੈੱਕ, ਦਰਸ਼ਨ ਕਰਾ ਮੇਰੇ ਕੰਮ ਕਰੇ ਮੇਰੇ ਤੂੰ।
ਇੱਕ ਤਾਂ ਆਹ ਕੀਤਾ ਜੀ।
ਹਾਂ, ਹੋਰ ਇਹ ਦੱਸਿਆ ਨਹੀਂ ਕਿਸੇ ਨੇ।
ਇੱਕ ਆਹ ਕੀ ਹੁੰਦਾ ਇਹ, ਫੁੱਟ ਰੈਸਟ?
ਬਸ ਕਿ ਮੰਨ ਲਾ ਕੁਝ ਮੰਨ ਲਾ, ਪੈਰਦਾਨ ਰੱਖ ਲਾ ਆਪਣਾ ਤੂੰ।
ਫੁੱਟ ਰੈਸਟ। ਤੇ ਇੱਕ ਆਪਣੀ ਲਾਈਟ ਤੇ ਇੱਕ ਮੋਟਰਸਾਈਕਲ ਦਾ ਸਿਰ।
ਇੱਕ ਇੰਡੀਕੇਟਰ।
ਇੰਡੀਕੇਟਰ ਇੱਧਰਲਾ।
ਇਕੱਲਾ ਰਹਿ ਗਿਆ ਮੰਗਲੈਲ ਬਾਰਨ ਵਾਲਾ।
ਤੇ ਸੀਟ ਕੱਸਣ ਵਾਲੀ।
ਲਓ ਜੀ, ਮੋਟਰਸਾਈਕਲ ਕਰ ਲਿਆ ਗਰਮ, ਹੁਣ ਕੱਢਣਾ ਮੰਗਲੈਲ ਇਹਦਾ। ਤੇ ਆਹੀ ਤੋਰਾ ਫੇਰਾ ਕਰਕੇ ਹੁਣ ਚੱਲ ਮਾੜਾ ਜਿਹਾ ਓਏ। ਤੋਰਾ ਫੇਰਾ ਕਰਕੇ ਹੀ ਆ ਜਾਓ।
ਬਹਿ ਜਾਓ ਸਾਰੇ, ਬਹਿ ਜਾਓ।
ਗਰਮ ਕਰਕੇ ਲੈ ਗਏ ਇਹਨੂੰ।
ਸੀਟ ਤਾਂ ਲਾ ਲਓ।
ਸੀਟ ਤਾਂ ਲਾਵਾਂਗੇ, ਟੁੱਟ ਜੂ ਆਹ। ਲੈ ਵੇਖੀ ਲੈ। ਮੇਰਾ ਵਾਲਾ।
ਚੜਾ ਪਿਆ।
ਹਾਂ। ਨਹੀਂ।
ਆਹ ਘੈਂਟ ਲੱਗਦਾ ਏ ਓਏ। ਆਹ ਮਗਰੋਂ ਖਾਲੀ ਹੁੰਦਾ ਨਾ, ਬਾਹਰ ਦਾ।
ਬਹਿ ਕੇ ਵੇਖੀ ਆਇਆ ਤਾਂ ਦੂਜਾ ਆ।
ਤਾਂ ਹੀ ਚੱਲਦਾ।
ਨਾਲੇ ਕਬੂਤਰ ਫੜਦੇ ਨੇ ਆਪਣੇ ਚੱਲ ਕੇ, ਹਨਾ?
ਲਓ ਜੀ, ਚੱਲ ਪਏ।
ਕਰਦੇ ਆ ਇੰਜਨ ਗਰਮ ਬਾਬਿਓ।
ਇੰਜਨ ਗਰਮ ਕਰਕੇ।
ਗਰਮ ਕਰਨ ਦਾ ਕਾਰਨ ਇਹ ਆ, ਫਿਰ ਮਗਲੈਲ ਵੀ ਕੱਢਣਾ ਜੋ ਆਪਾਂ। ਜੇ ਇੰਜਨ ਗਰਮ ਨਾ ਕਰਿਆ, ਫਿਰ ਮਗਲੈਲ ਨਿਕਲਣਾ। ਉਹ ਮਗਲੈਲ ਹੈਗਾ ਠੰਡਾ ਹੁਣ।
ਹਾਂ, ਆ ਕੇ ਦਿਖਾਉਣਾ।
ਨਾਲੇ ਬਹਾਨਾ ਕਬੂਤਰ ਫੜ ਲਾਂਗੇ ਆਪਾਂ ਚੱਲ ਕੇ ਆਪਣਾ, ਠੀਕ ਆ, ਮੁੰਡੇ ਤੋਂ। ਤੇ ਫਿਰ ਆ ਕੇ ਇਹਦਾ ਮਗਲੈਲ ਕੱਢ ਲਾਂਗੇ, ਹਨਾ? ਤੁਹਾਨੂੰ ਦਿਖਾਉਣੇ ਆ ਫਿਰ। ਲਓ ਬਾਬਿਓ, ਤੇ ਚੱਕ ਲਈ ਆਪਣੀ ਕਬੂਤਰੀ, ਕਬੂਤਰ ਆ ਮੈਨੂੰ ਪਤਾ ਨਹੀਂ। ਤੇ ਚੱਲਦੇ ਆਂ ਬਾ ਘਰੇ ਲੈ ਕੇ ਇਹਨੂੰ ਆਪਾਂ, ਠੀਕ ਆ, ਤੇ ਦਿਖਾਉਣੇ ਆ ਤੁਹਾਨੂੰ। ਲਓ ਬਾਬਿਓ, ਤੇ ਇੰਜਨ ਕਰ ਲਿਆ ਗਰਮ ਆਪਾਂ ਨਾ, ਤੇ ਨਾਲੇ ਬਹਾਨੇ ਕਬੂਤਰ ਚੱਕ ਲਿਆ ਆਪਣਾ। ਤੇ ਹੁਣ ਕੱਢ ਦੇ ਮਗਲੈਲ, ਠੀਕ ਆ, ਆਪਾਂ ਇਹਦਾ ਵੱਡੇ ਸਟੈਂਡ ਤੇ ਕਰਕੇ ਤੇ ਮਗਲੈਲ ਕੱਢ ਲਈਏ ਇਹਦਾ ਨਾ, ਤੇ ਫਿਰ ਪਾਉਣੇ ਸੱਜਰਾ ਮਗਲੈਲ ਚ।
ਲਓ ਜੀ, ਬੋਤਲ ਕੱਟ ਕੇ।
ਬੋਤਲ ਕੱਟ ਲਈਏ ਬਾਬਿਓ। ਤੇ ਮਗਲੈਲ ਆਪਾਂ ਇਹ ਡੋਲ੍ਹਦੇ ਨਹੀਂ ਇਹਦਾ, ਉਹ ਡੋਲ੍ਹਦੇ ਤਾਂ ਨਹੀਂ ਤੇ ਆਪਾਂ ਸਾਂਭ ਕੇ ਰੱਖਾਂਗੇ ਵੀ ਆਹ ਸੀਲਾਂ ਲੀਕ ਹੈ ਇਹਦੀਆਂ, ਜੇ ਘਟਾ ਹੋਊ ਤਾਂ ਪਾ ਲਿਆ ਕਰਾਂਗੇ ਆਪਦਾ ਨਾ। ਆਹ ਕਾਰਨ ਨਹੀਂ ਡੋਲ੍ਹਦੇ। ਤੇ ਹੁਣ ਨਟ ਖੋਲ੍ਹ ਕੇ ਦਿਖਾਉਣੇ ਤੁਹਾਨੂੰ ਫਿਰ ਆਪਾਂ। ਚੱਲੀ ਜਾਂਦੇ ਵੀਡੀਓ ਚੰਗਾ। ਤੇਲ ਬਹੁਤ ਗਰਮ ਹੋਇਆ ਪਿਆ। ਮਗਲੈਲ ਦਾ ਵੇਖੋ ਕੀ ਹਾਲ ਹੋ ਗਿਆ।
ਉਧਰੋਂ ਦਿਖਾ ਦਈਏ।
ਹੁਣ ਪਤਾ ਲੱਗ ਜੂ ਮਗਲੈਲ ਕਿੰਨਾ ਘੱਟ ਆ, ਕੀ ਹਿਸਾਬ ਕਿਤਾਬ ਇਹਦਾ ਨਾ। ਮੰਨ ਲਈ ਇਹ ਗੱਲ?
ਜੀ।
ਕੱਪੜਾ ਕੁਪੜਾ ਹੈਗਾ ਆਪਣੇ ਕੋਲ?
ਕੱਪੜਾ ਆ ਪਿਆ।
ਸਾਫ਼ ਕਰ ਲਓ ਨਾ।
ਕੱਢ ਲਈਏ ਬਾਬੇ, ਫਿਰ ਦਿਖਾਉਣੇ ਤੁਹਾਨੂੰ।
ਹਾਂ ਹਾਂ, ਕੱਢ ਲਈਏ।
ਆ ਲਈ। ਗੁਰੂ ਜੀ ਠੰਡਾ ਹੈ ਸ਼ਰਬਤ।
ਸ਼ਰਬਤ ਇਹਨੇ ਨਿਕਲਿਆ ਜੋ।
ਇਹ ਉਹ ਹੈ ਦੂਜਾ ਜਲ ਜੀਰਾ ਹੈ। ਇਹ ਥੋੜਾ ਜਿਹਾ ਹੈਂ?
ਪਾਵਾਂਗੇ ਨਾ। ਆਹ ਪਾਵਾਂਗੇ।
ਹਾਂ।
ਤੇ ਮੁੜ ਕੇ ਇਹ ਚ ਪਾ ਦਾਂਗੇ।
ਇਹ ਇੰਨਾ ਕੁ ਲੱਗ ਜੂ, ਇੰਨਾ ਕੁ ਹੈ, ਇੰਨਾ ਕੁ ਮਸਾਂ ਹੀ ਬਸ।
ਮਤਲਬ ਹੈ ਹੀ ਅੱਧਾ ਲੀਟਰ।
ਨਹੀਂ, ਨਹੀਂ।
ਬੋਲ ਪਾ। ਲਓ ਜੀ, ਨਟ ਕੱਸਤਾ। ਸਸਤਾ ਮਗਲੈਲ।
ਸੱਜਰਾ ਭਾਵੇਂ ਨੇ, ਸਸਤਾ ਨਹੀਂ।
ਕੈਸਟਰੋਲ ਹੈ।
ਕੈਸਟਰੋਲ। ਸੀਲ ਪੱਟੋ ਇਹਦੀ ਬਈ, ਸੀਲ ਆ ਕਿਹੜਾ ਪੱਟਦਾ ਉਹੀ ਪੱਟੂਗਾ।
ਸੀਲਾਂ?
ਕਿਹੜਾ ਪੱਟਦਾ ਉਹੀ ਹੱਥ ਪਾ ਲੂ ਆਪ ਹੀ।
ਸੀਲਾਂ ਤਾਂ ਆਪਾਂ ਹੀ ਪੱਟੀਆਂ।
ਵੇਖਿਆ?
ਹੁਣ ਤੱਕ।
ਜਿਹੜਾ ਸੀਲਾਂ ਪੱਟਦਾ ਰਿਹਾ ਉਹੀ ਪੱਟੂ ਆ। ਮਾਰ ਕੰਮ ਵੇਖੀ ਵਿੱਚ ਦੇ।
ਨਾ ਜੀ।
ਤੇਲ ਵਾਲੀ ਹੈ।
ਨੋ ਬੇਬੀ।
ਸੀਲਾਂ ਪੱਟ ਕੇ ਦਿਖਾ ਦੇ ਕਰਾਂ।
ਸੀਲ ਜਿਹੜੀ ਯਾਰਾਂ ਨੇ ਸੀਲਾਂ ਹੀ ਪੱਟੀਆਂ ਹੁਣ ਤੱਕ, ਹੋਰ ਕੀਤਾ ਵੀ ਕੀ ਹੈ।
ਇਹ ਸੀਲਾਂ ਹੀ ਪੱਟਣਾ ਹੈ ਜੀ ਇਹ।
ਇੰਨੇ ਕੰਮ ਦੀ।
ਢਾਲਾ ਛੱਡਦੀ ਵਿੱਚ ਇਹਦੇ ਨਾਲ।
ਅੱਛਾ, ਤੇ ਜੋ ਕੂਪਨ ਕੱਢ ਤੇ ਗੱਡੀ ਕੱਢ ਛੇਤੀ ਛੇਤੀ ਆਪਣੀ।
ਕੂਪਨ?
ਵਿਖਾ ਮੁੰਡਾ ਉਧਰ।
ਆ ਜਾ ਕਰਾਂ।
ਪੈਂਦਾ ਤੇ ਨਟ ਨੁਟ ਤਾਂ ਛੱਡ ਦੇ, ਨਹੀਂ ਤਾਂ ਨਹੀਂ ਪਾਈ ਚੱਲ ਗਏ, ਥੱਲੋਂ ਦੀ ਕੱਢੀ ਚੱਲ ਗਏ।
ਨਹੀਂ ਨਹੀਂ, ਇੱਧਰ ਆ, ਮੈਨੂੰ ਦੀਂਹਦਾ ਹੈ ਨਹੀਂ, ਮੂਹਰੇ ਹੱਥ ਕਰ ਲੈ।
ਚੱਲ ਕੋਈ ਨਾ, ਉਹਦੀ ਟੱਪ ਜਾਏ।
ਹਲਾਈ ਨਾ ਮੈਨੂੰ।
ਅੱਛਾ, ਇਹੋ ਜਿਹਾ ਹੁੰਦਾ ਰੰਗ ਇਹਦਾ, ਹੈ?
ਇੰਜਨ ਦੀ ਤੂੰ ਜ਼ਰਾ ਸਮੂਥ ਵੇਖ ਕੇ ਚੱਲਦਾ ਤੂੰ।
ਜਦੋਂ ਇਹ ਪਾਤਾ।
ਹਾਂ।
ਭੱਜਿਆ ਹੀ ਫਿਰੂਗਾ।
ਬਸ ਫੇਰ ਭਜਾਉਣਾ ਹੀ ਆਪਾਂ ਇਹਨੂੰ। ਫੇਰ ਚੜ੍ਹਨ ਲੱਗ ਜੂ 100 ਤੇ।
ਖੜਾ ਹੀ ਭੱਜਣ ਲੱਗ।
ਹਾਂ, ਫਰਕ ਪੈਂਦਾ ਭਾਈ ਯਾਰ।
ਕੀ ਚੀਜ਼ਾਂ ਕਰਨੀਆਂ ਨਾ?
ਐਵਰੇਜ ਦਾ ਫਰਕ ਹੀ ਪਊਗਾ।
ਹੋਰ ਕੀ ਚੀਜ਼ਾਂ ਸਾਫ਼ ਕਰਨੀਆਂ ਨੇ ਅਜੇ?
ਹਜੇ ਮੈਂ ਕਾਰਬੋਰੇਟਰ ਖੋਲੂੰਗਾ ਤਾਂ ਮੈਂ।
ਉਹ ਕਿੱਥੇ ਹੈ?
ਆ ਸਾਹਮਣੇ। ਤੇ ਇਹਦਾ ਖੋਲਣਾ ਫਿਲਟਰ ਹਜੇ।
ਠੀਕ ਹੈ, ਠੀਕ ਹੈ।
ਏਅਰ ਫਿਲਟਰ ਖੋਲਣਾ ਇਹਦਾ।
ਮੈਨੂੰ ਤਾਂ ਪਤਾ ਨਹੀਂ, ਤੁਹਾਨੂੰ ਨਹੀਂ ਪਤਾ, ਮੈਂ ਤਾਂ ਕਬੂਤਰਾਂ ਦੇ ਕਾਰਬੋਰੇਟਰ ਹੀ ਖੋਲ੍ਹਿਆ ਹੁਣ ਤਾਂ।
ਹਾਂ, ਅਸੀਂ ਮੋਟਰਸਾਈਕਲ ਹੀ ਖੋਲ੍ਹ ਲੈਂਦੇ। ਇਹ ਪਈ ਜਾਂਦਾ ਨਾ, ਪੈ ਗਿਆ, ਪੈ ਗਿਆ, ਗਿਆ।
ਬਸ।
ਗਿਆ ਬਸ।
ਛੁਰਲੀ ਛੱਡ ਦੇ ਹੁਣ।
ਛੁਰਲੀ ਛੱਡ ਦੇ। ਲਓ ਜੀ, ਫਿਲਟਰ ਵੀ ਖੋਲ੍ਹ ਲਿਆ ਆਪਣਾ ਨਾ, ਏਅਰ ਫਿਲਟਰ ਇੱਥੋਂ ਪੱਟ ਲਿਆ। ਤੇ ਮੁੰਡਾ ਕੱਢੀ ਜਾਂਦਾ ਪੈਟਰੋਲ। ਕਰ ਲੈ ਯਾਰ, ਵਿੱਚ ਕੱਢ ਲੈ ਪੈਟਰੋਲ। ਥੱਲੇ ਕਰ ਇਹਨੂੰ ਯਾਰ, ਵਿੱਚ ਕਰ ਇਹਨੂੰ। ਮਤਲਬ ਪੈਟਰੋਲ ਹੈ ਨਹੀਂ ਫਿਰ। ਟੇਢਾ ਕਰ ਲੈ ਇਹਨੂੰ ਯਾਰ, ਵਿੱਚ ਕਰ ਲਾ, ਟੇਢਾ ਕਰ ਲੈ ਇਹਨੂੰ। ਤੇ ਬਾਬੇ ਧੋਣੇ ਆਪਾਂ ਹਨਾ, ਤੇ ਕਰਦੇ ਆ ਵਧੀਆ ਕਲੀਅਰ ਇਹਨੂੰ ਹਨਾ। ਬਹੁਤ ਗੰਦ ਆ, ਵੇਖੋ ਤੁਹਾਡੇ ਸਾਹਮਣੇ, ਜਮਾਂ ਗੋਦਰੀ ਸਾਰੀ ਕਾਲੀ ਹੋਈ ਪਈ ਇਹਦੀ। ਤੇ ਧੋ ਧਾ ਕੇ ਬਣਾਉਂਦੇ ਆ ਵਧੀਆ ਆਪਾਂ ਇਹਨੂੰ, ਤੇ ਦਿਖਾਉਣੇ ਤੁਹਾਨੂੰ ਫਿਰ। ਲਓ ਬਾਬਿਓ, ਤੇ ਇਹਦੀ ਹੁਣ ਖੋਲ੍ਹ ਦਈਏ ਟੈਂਕੀ। ਤੇ ਮੁੰਡੇ ਗਏ ਪੈਟਰੋਲ ਲੈਣ, ਪੈਟਰੋਲ ਹੈ ਨਹੀਂ ਸੀਗਾ ਹਨਾ ਮੋਟਰਸਾਈਕਲ 'ਚ, ਤੇ ਬਾਦਲ ਗਏ ਹੈਗੇ। ਤੇ ਮੈਂ ਟੈਂਕੀ ਟੂੰਕੀ ਖੋਲ੍ਹ ਲਈ ਦੀ, ਤੇ ਟੈਂਕੀ ਕੱਢ ਲਈਏ ਬਾਹਰ, ਤੇ ਮੁੜ ਕੇ ਕਾਰਬੋਰੇਟਰ ਖੋਲਾਂਗੇ ਤੇ ਆਪਾਂ ਕਾਰਬੋਰੇਟਰ ਦੀ ਕਰਾਂਗੇ ਸਫਾਈ ਵਧੀਆ। ਤੁਸੀਂ ਇਹਦਾ ਮੋਟਰਸਾਈਕਲ ਵਧੀਆ ਨਹੀਂ ਤੇ ਚਾਂਦੀ ਵਰਗਾ ਬਣਾ ਦਾਂਗੇ ਮੋਟਰਸਾਈਕਲ, ਵੇਖੀ ਚੱਲਿਓ। ਟਾਪੇ ਟੂਪੇ ਪੈ ਗਏ, ਜੇ ਧੋ ਤਾ ਨਾ, ਸਮਾਰ ਤਾ ਵਧੀਆ, ਤੁਸੀਂ ਫੇਰ ਵੇਖੋ ਕੀ ਬਣਦਾ ਨਾ ਇਹ। ਤੇ ਮੈਂ ਟੈਂਕੀ ਖੋਲਾਂ ਇਹਨੇ ਤੇ ਤੁਹਾਨੂੰ ਦਿਖਾਉਣਾ ਫਿਰ ਮੈਂ। ਲਓ ਜੀ, ਬਣ ਗਿਆ ਬਾਈਕ ਲੰਡਾ ਆਪਣਾ, ਬਿਲਕੁਲ ਲੰਡਾ। ਦੇਖੋ, ਬਣਾ ਦੇਣਾ ਵਧੀਆ, ਓਕੇ ਰਿਪੋਰਟ। ਨਟ ਕੱਸ ਦਈਏ, ਨਹੀਂ ਨਟ ਨੁਟ ਗਵਾਚ ਜਾਣਗੇ ਆਪਣੇ ਸਾਰੇ ਨਾ ਬਾਬਿਓ। ਤੇ ਬਸ ਹੁਣ ਖੋਲਾਂ ਕਾਰਬੋਰੇਟਰ ਇਹਦਾ, ਉਹਨਾਂ ਨੂੰ ਆਉਣ ਦਿਓ ਕੇਰਾਂ, ਤੇ ਤੁਹਾਨੂੰ ਫਿਰ ਦਿਖਾਉਣੇ ਆਪਾਂ। ਲਓ ਜੀ, ਹੁਣ ਮੇਰੀ ਸਕੀਮ ਹੋ ਗਈ ਨੇ, ਉਹ ਬਦਲ ਗਏ ਆ। ਤੇ ਆਹ ਟਾਪੇ ਟੂਪੇ ਨੂੰ ਮਾਰ ਦਈਏ ਪਾਣੀ ਹਨਾ ਆਪਾਂ ਅੰਦਰੋਂ ਅੰਦਰੋਂ, ਤੇ ਇਹਨਾਂ ਨੂੰ ਧੋ ਦਈਏ, ਨਾਲੇ ਇਹਨੂੰ ਧੋ ਦਈਏ ਆਪਾਂ ਤਿੰਨੇ ਚੀਜ਼ਾਂ ਨੂੰ ਹਨਾ। ਤੇ ਫੇਰ ਹੀ ਕਸਾਂਗੇ, ਰੇਤਾ ਰੂਤਾ ਲਹਿ ਜੂਗਾ ਮੁੜ ਕੇ ਸਾਰੇ ਤੇ ਪਾਣੀ ਊਂ ਮਾਰ ਦਿਆਂਗੇ ਤੇ ਆਪਣਾ ਤੇ ਰੱਖ ਕੇ ਤੇ ਧੋ ਦਈਏ ਇਹਨੂੰ। ਲਓ ਜੀ, ਇਹ ਵੀ ਕਰਤਾ ਕਲੀਅਰ ਆਪਾਂ ਨਾ, ਧੋ ਧਾ ਕੇ ਵਧੀਆ ਬਣਾ ਤੇ, ਤੇ ਰੱਖ ਤੇ ਧੁੱਪੇ। ਤੇ ਵੇਹਨੇ ਹੁਣ ਕਾਰਬੋਰੇਟਰ ਖੋਲ੍ਹਣ ਦੀ ਕਰਦੇ ਆ ਕੋਸ਼ਿਸ਼ ਆਪਾਂ ਨਾ, ਤੇ ਤੁਹਾਨੂੰ ਦਿਖਾਉਣੇ ਆ ਫਿਰ ਆਪਾਂ। ਲਓ ਜੀ, ਤੇ ਖੋਲ੍ਹ ਲਿਆ ਮੋਟਰਸਾਈਕਲ ਦਾ ਕਾਰਬੋਰੇਟਰ ਵੀ ਆਪਾਂ ਹੁਣ।
ਅੱਜ ਕਰਦੇ ਆਂ ਜਮਾਂ ਓਕੇ ਰਿਪੋਰਟ ਮੋਟਰਸਾਈਕਲ ਦੀ, ਵੇਖੀ ਚੱਲਿਓ। ਜਿਵੇਂ ਲੋਕਾਂ ਦੀ ਵੀਡੀਓ ਨਹੀਂ ਹੁੰਦੀ, ਕਰਤਾ ਜੀ ਓਕੇ ਰਿਪੋਰਟ ਮੋਟਰਸਾਈਕਲ ਆਪਣਾ ਜਮਾਂ। ਤੇ ਇੱਕ ਵਾਰ ਚੈਨ ਕੱਸਣੀ ਆਪਾਂ ਇਹਦੀ, ਤੇ ਇਹਨੂੰ ਵੀ ਖੋਲਾਂਗੇ ਹਜੇ ਵਿੱਚੋਂ ਵੀ, ਠੀਕ ਆ। ਖੋਲ ਕੇ ਵਧੀਆ ਸਫਾਈ ਕਰਾਂਗੇ ਇਹਦੀ, ਲੱਗੂਗਾ ਉਹਨੂੰ ਕੰਮ ਯਾਰ ਵੀ ਵਾਕਈ ਕਰਿਆ, ਠੀਕ ਆ, ਇਹਦਾ ਵੀ ਵਾਕਈ ਕੰਮ ਹੋਇਆ ਚੀਜ਼ ਦਾ ਨਾ। ਵਧੀਆ ਬਣਾਵਾਂਗੇ, ਓਕੇ ਰਿਪੋਰਟ ਕਰਾਂਗੇ ਇਹਦੀ ਆਪਾਂ। ਤੇ ਬਸ ਹੁਣ ਕੱਲੇ ਪੈਟਰੋਲ ਦੀ ਉਡੀਕ ਆ ਹਨਾ, ਵੀ ਛੇਤੀ ਛੇਤੀ ਲੈ ਕੇ ਆਉਣ ਤੇ ਕਰੀਏ ਕੰਮ ਸਟਾਰਟ ਇਹਦਾ ਨਾ, ਤੇ ਦਿਖਾਉਣੇ ਤੁਹਾਨੂੰ ਫਿਰ ਆਪਾਂ। ਲਓ ਜੀ, ਮੁੰਡੇ ਲਿਆਏ ਪੈਟਰੋਲ ਤੇ ਹੁਣ ਕਰਦੇ ਆ ਸਾਫ ਸਫਾਈ ਫਿਲਟਰ ਦੀ ਆਪਣੇ ਦੀ। ਵੇਖੀਂ ਤੂੰ ਕਿਵੇਂ ਨਿਕਲਦਾ ਫਿਲਟਰ। ਇਹਦਾ ਬਾਹਰ ਡੋਲ ਦੇਣਾ ਕਿ ਇਸ ਤਰ੍ਹਾਂ ਲਈਏ।
ਦੇਖ ਲਾ।
ਦੇਖ, ਆਹ ਚੀਜ਼ਾਂ ਮਾਰਦੀਆਂ ਇੰਜਨ ਨੂੰ।
ਅੱਛਾ। ਓ ਸ਼ਿਟ, ਓ ਸ਼ਿਟ।
ਹੈਂ?
ਕੱਢਤਾ ਖੱਟਾ ਖੱਟਾ, ਯੈਲੋ ਯੈਲੋ।
ਆਹ ਚੀਜ਼ਾਂ ਖਰਾਬ ਕਰਦੀਆਂ ਇੰਜਨ ਨੂੰ, ਆਹ ਦਫਾ ਵੱਟਦੀਆਂ ਭੈਣ ਦੇ ਦੀਆਂ। ਤੇ ਕਰ ਦਈਏ ਸਾਫ ਰਹਿਣਾ, ਫੇਰ ਦਿਖਾ ਦਾਂਗੇ ਨਾ। ਲਓ ਜੀ, ਫਿਲਟਰ ਵੀ ਕਰਤਾ ਜੀ ਫਿੱਟ ਆਪਾਂ, ਤੇ ਫਿਲਟਰ ਕਵਰ ਲਾ ਦਈਏ, ਕੱਸ ਦਈਏ ਆਪਾਂ ਨਾ, ਤੇ ਫਿਰ ਕਰਾਂਗੇ ਕਾਰਬੋਰੇਟਰ ਦੀ ਸਫਾਈ ਆਪਣੇ ਦੀ ਨਾ, ਖੋਲ ਕੇ ਵਧੀਆ ਨੂੰ, ਤੇ ਫੇਰ ਕਰਦੇ ਆ।
ਲਓ ਜੀ।
ਲਓ ਬਾਬਿਓ, ਕਰਨ ਲੱਗ ਗਏ ਕਾਰਬੋਰੇਟਰ ਦੀ ਵੀ ਸਫਾਈ, ਪੱਟਤਾ ਵੀ ਸਾਰਾ ਕਲੀਅਰ ਤਾਂ ਨਾ, ਅਜੇ ਹੋਰ ਖੋਲੂ ਇਹਨੂੰ ਮੈਂ।
ਠੀਕ ਆ।
ਕਰ ਦਈਏ ਸਾਫ, ਫੇਰ ਦਿਖਾਉਣੇ ਆ।
ਤੇ ਆਪਾਂ ਦੇਈ ਆਉਣੇ ਆ, ਕਿਹੜੀਆਂ ਵੱਜਦੀਆਂ ਇਹ?
ਹਲਦੀਰਾਮ ਰੋਸਟਡ ਗਿਰੀ।
ਠੀਕ ਆ, ਇਹ ਵੀ ਦੱਬੀ ਆਉਣੇ ਆਪਾਂ। ਲਓ ਜੀ।
ਹੋ ਗਿਆ ਓਕੇ ਰਿਪੋਰਟ। ਹੋ ਗਿਆ ਮਾਤਾ ਵਧੀਆ ਕਰਨਾ। ਤੇ ਹੁਣ ਕੱਸ ਦਈਏ ਇਹਨੂੰ ਯਾਰ।
ਹੋਰ?
ਹੈਂ? ਪਹਿਲਾਂ ਕੱਸ ਦਈਏ ਕਿ ਹੋਰ ਕਰੀਏ ਕੁਛ?
ਵੇਖ ਲਾ, ਕੋਈ ਹੋਰ ਕਰਦੇ ਉਹਨੇ।
ਚੱਲ ਵੇਹਣੇ ਆ ਬਾਬੇ।
ਖੁੱਡੇ ਸਾਫ ਕਰੀ ਜਾਂਦੇ ਜੀ।
ਹਾਂ, ਹਾਂ, ਹਾਂ।
ਤੇ
ਕਰਦੇ ਆ ਕੋਈ ਨਾ, ਆਪਾਂ ਵੇਖ ਲਈਏ ਇਹਨੂੰ। ਲਓ ਜੀ, ਕਰਤਾ ਕਾਰਬੋਰੇਟਰ ਵੀ ਓਕੇ, ਕੱਸਤਾ ਆਪਾਂ ਹਨਾ। ਤੇ ਟੈਂਕੀ ਕੱਸ ਦਈਏ ਹੁਣ, ਸਭ ਤੋਂ ਪਹਿਲਾਂ ਟੈਂਕੀ ਨਹੀਂ, ਇਹ ਆਹ ਕੱਸ ਦਈਏ ਆਪਣਾ ਪੋਪ ਲਾਇਆ ਕੀ ਨਾ, ਇਹ ਕੱਸ ਕੇ ਟੈਂਕੀ 'ਚ ਵੇਹਣੇ ਗੰਦ ਪਿੱਲ ਕਿੰਨਾ ਕੁ, ਤੇ ਫੇਰ ਦਿਖਾਉਣੇ ਤੁਹਾਨੂੰ। ਲਓ ਜੀ, ਹੁਣ ਟੈਂਕੀ ਵਾਲਾ ਫਿਲਟਰ ਕਰਿਆ ਸਾਫ ਆਪਾਂ। ਇਹ ਜਿਹੜਾ ਇੱਥੇ ਫਿਲਟਰ ਹੁੰਦਾ ਜੀ, ਬਹੁਤ ਜ਼ਿਆਦਾ ਗੰਦ ਸੀਗਾ ਬਾਬੇ, ਠੀਕ ਆ ਜੀ, ਡੱਟਿਆ ਪਿਆ ਸੀ ਵਿੱਚੋਂ, ਆ ਬਰੇਤੀ ਬਰੂਤੀ ਆ ਵੇਖੋ, ਆ ਸਾਰਾ ਇਹਦੇ ਵਿੱਚੋਂ ਨਿਕਲਿਆ ਮਾਲ, ਇਸ ਦੇ ਵਿੱਚੋਂ ਆਹ ਵਾਲਾ। ਇਹ ਵੀ ਸਾਫ ਕਰਤਾ, ਹੁਣ ਇਹ ਕੱਸ ਦਈਏ ਤੇ ਫਿਰ ਕੱਸਦੇ ਟੈਂਕੀ ਆਪਾਂ, ਤੇ ਫਿਰ ਕਰਾਂਗੇ ਸਟਾਰਟਿੰਗ ਇਹਦੀ ਆਪਾਂ। ਲਓ ਜੀ, ਤੇ ਬੈਟਰੀ ਵੀ ਕੱਢ ਲਈ, ਤੇ ਬੈਟਰੀ 'ਚ ਪਾ ਦਈਏ ਥੋੜਾ ਮੋਟਾ ਪਾਣੀ ਹਨਾ, ਥੋੜਾ ਥੋੜਾ, 2-2 3-3 ml ਪਾਣੀ ਪਾਉਣਾ, ਬਾਹਲਾ ਨਹੀਂ ਪਾਉਣਾ। ਬਾਹਲਾ ਪਾ ਤੇ ਉਬਲਣ ਲੱਗ ਜੂ, ਉਬਲ ਕੇ ਮੁੜ ਕੇ ਇੱਥੇ ਗੰਦ ਮਾਰ ਦੂ ਸਾਰੇ ਤੇ ਨਾ। ਤੇ ਇਹ 'ਚ ਪਾ ਲਈਏ ਪਾਣੀ ਥੋੜਾ ਜਿਹਾ ਆਪਾਂ, ਤੇ ਤੁਹਾਨੂੰ ਫੇਰ ਕਰਾਂਗੇ ਸ਼ੇਅਰ ਆਪਾਂ। ਤੇ ਸਟਾਰਟਿੰਗ ਕਰਨੀ ਹੈ ਪੈਟਰੋਲ ਪਾ ਕੇ ਇਕੱਲੇ ਮੋਟਰਸਾਈਕਲ, ਹੋਰ ਕੁਝ ਨਹੀਂ ਕਰਨਾ ਆਪਾਂ, ਠੀਕ ਆ। ਲਓ ਜੀ, ਹੁਣ ਪਾ ਦਈਏ ਪੈਟਰੋਲ ਤੇ ਵੇਹਣੇ ਸਟਾਰਟ ਕਰਕੇ ਇਹਨੂੰ। ਮੁੰਡਿਆ ਓਏ, ਓ ਛੋਰਾ, ਸਟਾਰਟ ਕਰਨ ਦਾ ਟਾਈਮ ਆ ਗਿਆ ਹੁਣ, ਪਤਾ ਨਹੀਂ ਹੋਊ ਕਿ ਨਾ ਹੋਊ ਇਹ। ਸਟਾਰਟ ਕਰਕੇ ਪੈਟਰੋਲ ਪਾ ਕੇ ਵੇਹਣੇ ਸਟਾਰਟ ਕਰਕੇ।
ਐ ਕਿਵੇਂ ਖਿੱਲਰ ਜੂ? ਤੇ ਬਾਕੀ ਪਤਾ ਵੀ ਕੋਈ ਨਹੀਂ, ਖਿੱਲਰ ਵੀ ਸਕਦਾ ਏ। ਹਾਂ ਮੁੰਡਿਆ ਦੱਸ, ਤੋ ਦੋਲੀ ਨਾ, ਰੇਸ ਨਾ ਕਰ, ਮਗਲੈਲ ਠੰਡਾ ਇਹਦਾ। ਤੂੰ ਦੱਸ ਕਿਵੇਂ ਹੈ ਮੋਟਰਸਾਈਕਲ ਦੀ ਆਵਾਜ਼, ਦੱਸ ਕਿਵੇਂ?
ਜਮਾਂ ਸਹੀ ਹੈ। ਇਹ ਹੁਣ ਐਂ ਚੱਲੂਗਾ ਰੈਲਾ।
ਚੱਲਦਾ ਨਾ ਸਮੂਥ? ਹਜੇ ਕੱਲੀ ਚੈਨ ਕਸਣ ਰਹਿ ਗਈ ਬਾਬੇ, ਪੂਰਾ ਕਲੀਅਰ ਕਰਕੇ ਤੁਹਾਨੂੰ ਦਿਖਾਵਾਂਗੇ ਵਧੀਆ ਚੰਗੀ ਤਰ੍ਹਾਂ ਨਾਲ, ਠੀਕ ਹੈ? ਤੇ ਹਜੇ ਕੰਮ ਕਰਦੀ ਕੰਪਲੀਟ ਇਹਦਾ ਤੇ ਫਿਰ ਕਰ ਦਿਆਂਗੇ। ਹਾਂਜੀ ਮੇਰੇ ਵੀਰੋ, ਤੇ ਲਓ ਜੀ, ਕਰਤੀ ਓਕੇ ਰਿਪੋਰਟ ਮੋਟਰਸਾਈਕਲ ਦੀ ਜਮਾ ਐਂਡ ਸਭ ਕੁਝ ਕੰਪਲੀਟ ਆ। ਕਾਰਬੋਰੇਟਰ ਸਭ ਕੁਝ, ਜਿੰਨਾ ਸਮਾਨ ਕੱਢਿਆ ਸੀ ਓਨਾ ਸਾਰਾ ਹੀ ਪਾਤਾ ਬਾਬੇ, ਠੀਕ ਆ। ਸਾਰਾ ਕੁਝ ਕਲੀਅਰ ਕਰਤਾ ਆਪਾਂ, ਜਿਹੜਾ ਫਾਲਤੂ ਚੀਜ਼ਾਂ ਕੱਢਤੀਆਂ ਸੀਗੀਆਂ। ਤੇ ਹੁਣ ਕਰੋ ਚੈੱਕ ਲੁੱਕ ਮੋਟਰਸਾਈਕਲ ਦੀ, ਚਾਰ ਚੁਫੇਰੋਂ ਚੈੱਕ ਕਰ ਲਓ ਹਨਾ। ਇੰਡੀਕੇਟਰ ਪਾ ਤੇ ਆਹੀ ਲਾਂਭਾ ਸੀਗਾ ਤੁਹਾਡੇ ਸਿਰ ਵੀ ਆ ਮੋਟਰਸਾਈਕਲ ਦੀ ਜੱਖਣਾ ਕੱਢੀ ਪਏ ਹੋਗੇ। ਮਗਰੋਂ ਵੀ ਸਾਰਾ ਕਰਤਾ ਓਕੇ ਰਿਪੋਰਟ ਐਨ ਸਭ ਕੁਝ, ਮਗਰੈਲ ਬਦਲਤਾ, ਕਾਰਬੋਰੇਟਰ ਸਫਾਈ ਸਫੂਈ ਕਰਤੀ। ਤੇ ਬਸ ਹੁਣ ਬਾਹਰ ਕੱਢਦੇ ਆ ਤੇ ਮਨਪ੍ਰੀਤ ਨੂੰ ਆਉਣ ਦੋ ਤੇ ਕਰਾਉਣੇ ਟੈਸਟਿੰਗ ਤੁਹਾਨੂੰ ਇਹਦੀ। ਹਾਂਜੀ, ਤੇ ਘਰੇ ਜਾ ਕੇ ਨਹਾ ਨੂਹ ਕੇ ਚਾਹ ਪਾਣੀ ਪੀ ਕੇ ਕਾਇਮ ਹੋ ਕੇ ਤੇ ਦੁਬਾਰੇ ਆ ਗਏ ਇੱਥੇ। ਤੇ ਹੁਣ ਤਾਂ ਮੇਰੇ ਹਿਸਾਬ ਨਾਲ ਲਗਭਗ ਕੰਮ ਹੈ ਹੀ ਨਹੀਂ ਬਾਬੇ ਹਨਾ, ਤੇ ਕੰਮ ਕੰਪਲੀਟ ਹੀ ਆ। ਤੇ ਬਾਕੀ ਮੂਡ ਤੇ ਡਿਪੈਂਡ ਆ ਕੀ ਆ, ਕੋਈ ਕੰਮ ਆ ਵੀ ਸਕਦਾ ਨਾ, ਕੀ ਕਰ ਸਕਦੇ ਮਾੜਾ ਮੋਟਾ ਵੀ ਹੋਰ ਨਾ। ਚਲੋ ਕੇਰਾਂ ਪੈਂਦੇ ਆ ਬਾਬੇ, ਸਰੀਰ ਜਿਹਾ ਸੈੱਟ ਨਹੀਂ, ਫੇਰ ਡਾਊਨ ਹੋ ਗਿਆ ਨਾ, ਬੁਖਾਰ ਜਿਹਾ ਹੋਇਆ ਪਿਆ ਲੱਗਦਾ। ਤੇ ਫਿਰ ਵੇਹਨੇ ਹੈਗੇ ਤੇ ਦਿਖਾਉਣੇ ਤੁਹਾਨੂੰ। ਹਾਂ ਮੁੰਡਿਆ, ਕਿਵੇਂ ਹੈ?
ਠੀਕ ਹੈ।
ਜਾਇਆ ਘਰੇ?
ਹੋਰ।
ਘਰੇ ਭੱਜ ਗਿਆ ਬਈ ਤੂੰ। ਮੈਂ ਤੇ ਮਨਪ੍ਰੀਤ ਲੈ ਕੇ ਆਏ ਮੋਟਰਸਾਈਕਲ ਦੀ ਰਾਈਡ।
ਠੀਕ ਹੈ।
ਬਾਦਲ ਤੋਰੇ ਤੱਕ।
ਠੀਕ ਹੈ।
ਤੇ ਬ੍ਰੇਕ ਕੱਸਤੇ ਸੀ ਬਾਹਲੇ ਭਰਾਵਾ ਮਗਰਲੇ। ਤੇ ਜੋ ਟਾਈਟ ਹੋ ਗਏ ਮੋਟਰਸਾਈਕਲ ਦਬੇ ਤੇ ਆਉਂਦੇ ਲੈਦਰ ਗਰਮ ਹੋ ਗਏ ਭੈਣ ਦੇ।
ਠੀਕ ਹੈ।
ਓਏ ਅੱਗ ਵਰਗਾ ਆਇਆ, ਸੇਕ ਮਾਰੇ ਭੈਣ ਚੋਦ ਦਾ। ਹੁਣ ਤੂੰ ਚਲਾ ਕੇ ਵੇਖਣਾ, ਰਾਈਡ ਲੈ ਕੇ ਵੇਖਣੀ ਮੋਟਰਸਾਈਕਲ ਤੇ ਆਪਣੇ ਦੀ।
ਧੂੰਆਂ ਨਿਕਲੇ।
ਧੂੰਆਂ ਨਹੀਂ ਆਇਆ, ਧੂੰਆਂ ਨਿਕਲਣ ਤਿਆਰੀ ਸੀਗੀ।
ਠੀਕ ਹੈ।
ਜੇ ਹੋਰ ਤੋਰਦੇ ਨਾ ਤੇ ਵੀ ਲੈਦਰ ਇਦੋਂ ਹੀ ਫੁੱਲ ਗਰਮ ਹੋ ਜਾਂਦੇ ਉਹ।
ਠੀਕ।
ਹੁਣ ਤੂੰ ਤੋਰ ਕੇ ਵੇਖਣਾ ਤੂੰ?
ਤੋਰ ਲੈਂਦੇ ਆ, ਤੋਰ।
ਚੱਲ ਫਿਰ ਚੱਲੀਏ ਬਾਹਰ।
ਤੋਰ ਨੂੰ ਇੱਕ ਜਹਾਜ਼ ਤੋਰ।
ਨਹੀਂ, ਤੂੰ ਆ ਮੰਨੇਗਾ ਤੂੰ ਮੋਟਰਸਾਈਕਲ ਨੂੰ ਵੀ ਵਾਕਈ ਨਜ਼ਾਰਾ ਆਉਂਦਾ ਤੋਰ ਕੇ। ਤੂੰ ਵੇਖਦਾ ਹੀ ਤੂੰ ਮਨ ਤੇ ਆਪ ਮੰਨ ਗਿਆ, ਕਹਿੰਦਾ ਨਜ਼ਾਰੇ ਆ ਗਏ ਜਮਾਂ ਤਾਂ। ਚੱਲ ਤੂੰ ਤੋਰ ਕੇ ਵੇਖ ਤੂੰ। ਲੈ ਵੀ ਚੋਬਰ ਲੈਂਦਾ ਰਾਈਡ ਹੁਣ, ਵੇਖ ਤੋਰ ਕੇ ਮੁੰਡਿਆਂ ਨੂੰ। ਗੇਅਰ ਕੱਢ ਦਿੰਦੇ ਬਾਈ ਇਹਦਾ। ਮੇਰੇ ਹਿਸਾਬ ਨਾਲ ਗੇਅਰ ਨਹੀਂ। ਪੈਪ ਟੰਗਣ ਨੂੰ ਕੀ, ਤੂੰ ਟੰਗ ਦੇ ਮਾੜੀ ਜਿਹੀ, ਇਹਦਾ ਕੀ ਲੈ। ਟੰਗੀ ਗਈ? ਇੰਨੇ ਕੰਮ ਸੀਗਾ। ਚੱਲ ਤੋਰ ਕੇ ਵੇਖ। ਏ ਭੈਣ, ਤੂੰ ਪਹਿਲਾਂ ਹੀ ਬੇਇੱਜ਼ਤੀ ਕਰਾ ਨਾ ਚਾਵਲਾ। ਬਾਕੀ ਮੌਸਮ ਬਾਬੇ ਬਹੁਤ ਖਰਾਬ ਆ ਗਿਆ ਹਨਾ ਅੱਜ।
ਜਮਾਂ ਮਲਾਈ ਆ।
ਆ ਬੇਇੱਜ਼ਤੀ ਕਰਾਉਣਾ।
ਕਿਵੇਂ ਤੁਰਦਾ ਹੈ? ਤੁਰਨ ਚ ਸੈੱਟ ਆ ਨਾ ਅੱਗੇ ਨਾਲੋਂ? ਕਿਵੇਂ ਲੱਗਾ? ਚੈਨ ਚੂਨ ਵੀ ਕੱਸ ਹੁੰਦਾ ਭਾਈ, ਵਧੀਆ ਬਣਾਤਾ। ਕਿੰਨੇ ਨੰਬਰ ਦੇਣਾ ਚਾਹਣਾ ਮੈਨੂੰ ਤੂੰ?
ਕਿੰਨੇ ਚ? 100 ਚੋਂ ਕਿ 100 ਚੋਂ ਦੇ ਦਿੰਨੇ ਆ ਆਪਾਂ।
100 ਚੋਂ। ਬੇਇੱਜ਼ਤੀ ਨਾ ਕਰਦੀ।
17.5।
ਏ ਭੈਣ ਦੇ, ਮੈਂ 33 ਵਾਲਾ ਪਾਸ ਹੁੰਦਾ ਹੈ। ਤੂੰ 7.5 ਫੇਲ ਹੀ ਕਰਤਾ ਤੂੰ। ਸਾਰੇ ਕੰਮ ਦੀ ਚਗਲ ਮਾਰਤੀ, ਇੰਨੀ ਮਿਹਨਤ ਕਰੀ, 3 ਘੰਟੇ ਲੱਗੇ।
80।
ਲੈ, ਹੁਣ ਆਹ ਜਿਹੜੀ ਗੱਲ ਕਹੀ ਤੀ 17, 17 ਜ਼ਰੂਰ ਹੋਤਾ ਭੈਣ ਨੇ।
17 ਚੌੜ ਕਰ 80।
ਅੱਜ ਦੀ ਫੇਰ ਡਿਊਟੀ ਇਸ ਚਗਲ ਬੰਦੇ ਦੀ ਕਾਰਨ ਗੇੜੇ ਲਾਉਣੇ ਪੈਂਦੇ ਬਾਹਲੇ ਮੈਨੂੰ। ਤੜਕੇ ਵੀ ਪੁੱਤ ਟਾਈਮ ਨਾਲ, ਠੀਕ ਆ?
ਠੀਕ ਆ।
ਤੇ ਮੋਟਰਸਾਈਕਲ ਕਿਵੇਂ ਲੱਗਿਆ ਆਪਣਾ?
100 ਚੋਂ
17%?
17।
17 ਹੀ ਕਰੇਂਗਾ ਮੈਂ ਪਾ ਤੂੰ।
17 ਨਹੀਂ।
ਹੋਰ?
100 ਚੋਂ 314।
314? ਇਹ ਕੀ ਹਿਸਾਬ ਹੋਇਆ?
Good bye, Tata.
Love you. ਚੰਗਾ ਫਿਰ ਤੜਕੇ ਵੇਹਣੇ ਆ ਜੀ। ਤੇ ਹੁਣ ਚੱਲ ਪਏ ਘਰ ਨੂੰ ਆਪਾਂ ਹਨਾ। ਤੇ ਚੱਲ ਇਹ ਕਿ ਪਾਈਏ ਕਬੂਤਰਾਂ ਕਬੂਤਰਾਂ ਨੂੰ ਦਾਣੇ ਆਪਣੇ ਨੂੰ ਵੀ, ਵੇਖੀਏ ਚੱਲ ਕੇ ਕੀ ਹਿਸਾਬ ਕਿਤਾਬ ਆ ਉਹਨਾਂ ਦਾ। ਤੇ ਫਿਰ ਬਸ ਕਰਦੇ ਆ ਵੀਡੀਓ ਦੀ ਐਂਡਿੰਗ ਹਨਾ। ਚਲੋ ਫਿਰ ਚੱਲੀਏ ਘਰੇ ਬਾਬਿਓ। ਤੇ ਆ ਗਏ ਆਪਾਂ ਘਰੇ। ਸਭ ਤੋਂ ਪਹਿਲਾਂ ਕਮਰੇ ਛੱਡ ਦੇ ਲਾਈਟ ਮਾੜਾ ਚੱਲਣੇ ਦੇ ਉੱਪਰ ਨੂੰ ਨਾ, ਵੀਡੀਓ ਵਧੀਆ ਬਣ ਜਾਂਦੀ ਹੈ ਇਹਦੇ ਨਾਲ। ਤੇ ਕਰਕੇ ਚੱਕ ਪੱਠੇ। ਪੈ ਪੁੱਤ, ਥੋੜਾ ਜਿਹਾ ਇਹਨੂੰ ਬਾਜਰਾ ਹੋਰ ਪਾ ਦਈਏ ਯਾਰ। ਪਾਣੀ ਤਾਂ ਪਾਤਾ ਸੀ ਇਹਨੂੰ ਮੈਂ। ਚੱਲ ਬਾਹਲਾ ਯਾਰ ਗਲ ਨਹੀਂ ਸਕਿਆ। ਇੱਕ ਮਿੰਟ, ਆਪਣੇ ਕੋਲ ਬੜਾ ਵੱਡਾ ਪ੍ਰੋਜੈਕਟ ਹੀ ਨਹੀਂ ਹੈਗਾ। ਦੋ ਚਾਰ ਮੁੱਠੀਆਂ ਪਾਓ, ਬਸ, ਦਾਣੇ ਪੈ ਗਏ। ਆਜੋ, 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 ਆਜੋ। ਬਾਕੀ ਸੈੱਟ ਹੈ। ਨਿੱਕਾ ਬੱਚਾ ਕਾ ਬੈਠਾ, ਇੱਕੋ ਬੈਠਾ। ਆ ਬੈਠਾ ਮਾਂ ਨਾਲ ਲੱਗਿਆ। ਚੁੱਪੜ ਜਾ। ਚਲੋ ਬਾਬਿਓ, ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ। ਤੇ ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। ਵੀਡੀਓ ਦੱਸਿਓ ਕਿਵੇਂ ਲੱਗੀ, ਕਿਵੇਂ ਕੰਮ ਓਕੇ ਰਿਪੋਰਟ ਹੁੰਦੇ ਆਪਣੇ। ਚਲੋ ਫਿਰ, ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਤੇ ਸਿੱਖਣ ਵਾਲੀ ਵੀਡੀਓ ਸੀ ਕੋਈ, ਹਨਾ, ਸਿੱਖ ਲਓ, ਸਿੱਖਣਾ ਹੈ ਮਾੜਾ ਮੋਟਾ, ਬਾਕੀ ਕੰਮ ਸਾਰੇ ਆਉਂਦੇ ਸਾਨੂੰ। Bye bye, love you.